ਹਾਂਜੀ, ਨਮਸਕਾਰ ਜੀ, A B N ਚ ਤੁਹਾਡਾ ਸਵਾਗਤ ਹੈ ਬੰਸੀ ਜੀ।
ਨਮਸਕਾਰ ਜੀ।
ਬੰਸੀ ਜੀ, ਗੱਲ ਕੀਤੀ ਜਾਵੇ ਤਾਂ ਐਮਸੀ ਦੇ ਇਲੈਕਸ਼ਨ ਆਉਣ ਵਾਲੇ ਨੇ ਜੀ, ਵਾਰਡਬੰਦੀਆਂ ਹੋ ਗਿਆ, ਨਕਸ਼ਾ ਲੱਗ ਗਿਆ, ਪਰ ਵਾਰਡਬੰਦੀਆਂ ਨੂੰ ਲੈ ਕੇ ਬੜਾ ਰੋਲਾ ਹੈ ਜੀ।
ਵਾਰਡਬੰਦੀਆਂ ਦੇ ਇੱਦਾਂ ਜੀ, ਹਰੇਕ ਸਰਕਾਰ ਦੇ ਵਿੱਚ ਹੀ ਹੁੰਦੀਆਂ ਨੇ। ਜਦੋਂ ਬੀਜੇਪੀ ਦੀ ਸਰਕਾਰ ਸੀਗੀ ਤੇ ਬੀਜੇਪੀ ਸਰਕਾਰ ਨੇ ਵੀ ਆਪਦੇ ਹਿਸਾਬ ਨਾਲ ਵਾਰਡਬੰਦੀ ਕਰਵਾਈ ਸੀਗੀ। ਹੁਣ ਜਦੋਂ ਉਸ ਤੋਂ ਬਾਅਦ ਕਾਂਗਰਸ ਸਰਕਾਰ ਸੀ ਤੇ ਕਾਂਗਰਸ ਸਰਕਾਰ ਨੇ ਵੀ ਕਰਵਾਈ ਸੀਗੀ। ਹੁਣ ਜਦੋਂ ਆਮ ਆਦਮੀ ਪਾਰਟੀ ਦੀ ਹੈ ਸਰਕਾਰ ਹੈ ਤਾਂ ਉਹਨਾਂ ਵੀ ਵਾਰਡਬੰਦੀ ਕਰਵਾਈ ਹੈ ਜੀ ਆਪਦੇ ਹਿਸਾਬ।
ਪਰ ਫਿਰ ਇਹਨਾਂ ਰੋਲਾ ਕਿਉਂ ਪਾਇਆ ਗਿਆ ਜਾ ਰਿਹਾ
ਰੋਲਾ ਪਾਣਾ ਹੀ ਨਹੀਂ ਚਾਹੀਦਾ ਜੀ।
ਕੱਲ ਇੱਕ ਵੱਖਰੀ ਮੀਟਿੰਗ ਬੁਲਾਈ ਹਾਊਸ ਦੀ ਜੀ।
ਨਹੀਂ ਜੀ, ਐਦਾਂ ਦੀ ਤਾਂ ਇਹਨਾਂ ਨੇ ਜੋ ਵੀ ਕੀਤਾ, ਮੀਟਿੰਗ ਬੁਲਾਣੀ ਨਹੀਂ ਚਾਹੀਦੀ ਸੀ। ਵਾਰਡਬੰਦੀ ਸਹੀ ਹੋਈ ਹੈ ਜੀ, ਬਿਲਕੁਲ ਸਹੀ ਹੈ, ਇਹਦੇ 'ਚ ਕੋਈ ਹੈ ਕਿੰਤੂ ਪਰੰਤੂ ਵਾਲੀ ਗੱਲ ਹੈ ਹੀ ਨਹੀਂ।
ਪਰ ਇਹ ਕਿਹਾ ਜਾ ਰਿਹਾ ਵੀ ਇੱਕ ਗਲੀ ਕਿੱਧਰ ਕਰਤੀ, ਇੱਕ ਪਾਸਾ ਕਿੱਧਰ ਕਰਤਾ ਹੈ, ਸਾਰਾ ਸ਼ਹਿਰ ਖਿਲਾਰਤਾ ਭਾਜਪਾ ਦੇ ਮੰਡਲ ਪ੍ਰਧਾਨ ਕੋਕੀ ਕਟਾਰੀਆ ਵੱਲੋਂ।
ਨਹੀਂ ਜੀ, ਇੱਦਾਂ ਵੀ ਮੇਰਾ ਹੁਣ ਵਾਰਡ ਦੇਖ ਲਓ, ਮੇਰਾ ward civil line, bank colony, ਕਮਰਾ ਕਲੋਨੀ, ਐਮ ਆਰ ਕਲੇਵ ਤੇ ਟੀਚਰ ਕਲੋਨੀ ਦਾ ਹਿੱਸਾ ਹੈ, ਅੱਧਾ ਹਿੱਸਾ ਹੈ।
ਜੀ। ਜੀ ਜੀ।
ਉਹਦੇ ਕੋਈ ਭੰਨ ਤੋੜ ਨਹੀਂ ਕੀਤੀ ਗਈ।
ਜੀ।
ਜਿਹੜਾ ਕੁਛ ਵਾਰਡ ਗੌਰਮੈਂਟ ਸਕੂਲ ਦੇ ਨਾਲ ਲੱਗਦਾ ਸੀਗਾ, ਉਹਨੂੰ ਪੱਚੀ ਨੰਬਰ ਵਾਰਡ 'ਚ ਲਗਾਇਆ ਗਿਆ।
ਜੀ। ਜੀ।
ਉਹ ਵਾਰਡ ਨੂੰ ਬੀਸੀ ਕੀਤਾ ਗਿਆ ਜੀ, ਕਿਉਂਕਿ ਉੱਥੇ ਕੰਬੋਜ ਬਰਾਦਰੀ ਦੀ ਜਾਂ ਬੀਸੀ ਕੈਟਾਗਰੀ ਦੀ ਵੋਟ ਜ਼ਿਆਦਾ ਹੈ, ਪੋਪੂਲੇਸ਼ਨ ਜ਼ਿਆਦਾ ਹੈ, ਉਹਦੇ ਕਰਕੇ ਉਹ ਵਾਰਡ ਬੀਸੀ ਕੀਤਾ ਗਿਆ ਜੀ।
ਜੀ। ਜੀ। ਜੀ, ਪਰ ਜੇਕਰ ਗੱਲ ਕੀਤੀ ਜਾਵੇ ਤੁਹਾਡੇ ਵਾਰਡ ਦੀ ਤਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਡੇ ਵਾਰਡ ਦੇ ਵਿੱਚ ਕਰਾਏ ਗਏ ਆਮ ਆਦਮੀ ਪਾਰਟੀ ਦੀ ਸਰਕਾਰ?
ਸਾਡੇ ਵਾਰਡ ਦੇ ਵਿੱਚ ਹੀ ਪੀਣ ਵਾਲੇ ਪਾਣੀ ਦੀ ਪਾਈਪਲਾਈਨ ਪਵਾਈ ਗਈ ਹੈ। ਜਿਹੜੀਆਂ ਜਿਹੜੀਆਂ ਗਲੀਆਂ 'ਚ ਪੈਣ ਵਾਲੀ ਸੀਗੀ ਉਹ ਸਾਰੀਆਂ ਪਈਆਂ ਨੇ ਜੀ।
ਜੀ ਜੀ।
ਜੇ ਕੋਈ ਸੀਵਰੇਜ ਦੇ ਕੰਮ ਸੀਗੇ ਉਹ ਕਰਵਾਏ ਗਏ ਨੇ, ਜਾਂ ਜੇ ਕੋਈ ਲਾਈਟਾਂ ਲੂਟਾਂ ਦਾ ਕੰਮ, ਲਾਈਟ ਖਰਾਬ ਹੁੰਦੀ ਹੈ, ਅਸੀਂ ਇੱਕ ਵਾਰਡ ਦੇ ਵਿੱਚ ਇੱਕ ਗਰੁੱਪ ਬਣਾਇਆ ਜੀ, WhatsApp group, ਉਹਦੇ ਵਿੱਚ ਹੀ ਲੋਕ ਕੰਪਲੇਂਟ ਪਾ ਦਿੰਦੇ ਨੇ ਜੀ ਇੰਨਾ ਨੰਬਰ ਪੋਲ ਖਰਾਬ ਹੈਗਾ, ਉਹ ਨਾਲ ਦੀ ਨਾਲ ਉਸ ਦੀ ਦੂਜੇ ਦਿਨ ਉਹ ਠੀਕ ਕਰਵਾ ਦਿੱਤੇ ਜਾਂਦੇ।
ਜੀ। ਜੀ ਜੀ ਜੀ। ਮੁਕੰਮਲ ਤਰੀਕੇ ਨਾਲ ਠੀਕ ਹੋ ਰਿਹਾ ਜੀ?
ਹਾਂਜੀ, ਮੁਕੰਮਲ ਤਰੀਕੇ ਨਾਲ ਜੀ। ਅੱਜ ਕਲੱਬ ਕਲੱਬ ਰੋਡ ਤੇ ਲਾਈਟਾਂ ਖਰਾਬ ਸੀਗੀ, ਉਹਦੀ ਕੰਪਲੇਂਟ ਸੀਗੀ, ਉਹ ਅੱਜ ਸਾਰੀਆਂ ਲਾਈਟਾਂ ਕਰਵਾ ਦਿੱਤੀਆਂ ਨੇ, ਇਹ ਠੀਕ ਕਰਵਾ ਦਿੱਤੀਆਂ ਗਈਆਂ ਨੇ।
ਜੀ। ਜੀ।
ਇੱਕ ਦੋ ਲਾਈਟਾਂ ਜਿੱਥੇ ਲੱਗਣ ਵਾਲੀਆਂ ਸੀ ਉਹ ਨਵੀਆਂ ਵੀ ਲਵਾ ਦਿੱਤੀਆਂ ਗਈਆਂ।
ਮੈਂ ਲੱਗਦਾ ਪਰ ਜੇਕਰ ਵਿਰੋਧੀ ਤਾਂ ਇਹ ਕਹਿੰਦੇ ਨੇ ਜੀ ਆਮ ਆਦਮੀ ਪਾਰਟੀ ਆਦੀ ਹਾਰ ਨੂੰ ਵੇਖਦੇ ਹੋਏ ਇਹ ਵਾਰਡਬੰਦੀ ਕਰਾ ਰਹੀ ਹੈ ਕਿ ਇਹਨਾਂ ਨੇ ਸ਼ਹਿਰ 'ਚ ਕੋਈ ਕੰਮ ਤਾਂ ਕਰਾਇਆ ਨਹੀਂ ਕਹਿੰਦੇ ਜੀ।
ਨਹੀਂ ਜੀ, ਕੰਮ ਹੋਏ ਨੇ ਜੀ। ਤੁਸੀਂ ਇਹ ਦੇਖ ਲਓ, ਭਾਰਤ ਕੇਕ ਹਾਊਸ ਤੋਂ ਲੈ ਕੇ ਐਮ ਆਰ ਕਾਲਜ ਤੱਕਨ ਨਵੀਂ ਰੋਡ ਬਣੀ ਹੈ ਜੀ।
ਜੀ ਜੀ
ਉਸ ਤੋਂ ਬਾਅਦ ਗਾਂਧੀ ਚੌਂਕ ਤੋਂ ਲੈ ਕੇ ਪਟਵਾਰਖਾਨੇ ਤੱਕ ਬਣੀ ਹੈ ਜੀ।
ਜੀ
ਉਸ ਤੋਂ ਬਾਅਦ ਤੁਸੀਂ ਅੱਗੇ ਚਲੇ ਜਾਓ, ਸ਼ਾਸਤਰੀ ਚੌਂਕ ਤੋਂ ਲੈ ਕੇ ਇੱਧਰ ਆ ਜਾਓ, ਸ਼ਾਸਤਰੀ ਚੌਂਕ ਤੋਂ ਲੈ ਕੇ ਰਾਜਾ ਸਿਨੇਮਾ ਤੱਕ ਬਣੀ ਹੈ ਜੀ।
ਜੀ
ਹੁਣ ਡੈੱਡ ਹਾਊਸ ਰੋਡ ਦਾ ਉਹਨੂੰ ਆਪ ਮੰਡੀ ਬੋਰਡ ਤੋਂ ਅਲੱਗ ਕਰਕੇ ਕਮੇਟੀ ਵਿੱਚ ਲਿਆ ਕੇ ਉਹ ਰੋਡ ਸੀਸੀ ਫਲੋਰਿੰਗ ਦਾ ਕੰਮ ਸ਼ੁਰੂ ਜਲਦੀ ਕਰਵਾਇਆ ਜਾਏਗਾ ਜੀ।
ਜੀ ਜੀ। ਤੇ ਇਹਨਾਂ ਵੱਲੋਂ ਫਿਰ ਇਹ ਇਹ ਕਿਉਂ ਕਿਹਾ ਜਾ ਰਿਹਾ ਵੀ ਵਿਕਾਸ ਕਾਰਜ ਨਹੀਂ ਹੋਏ ਹਲੇ, ਸ਼ਹਿਰ ਵਿੱਚ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈ ਜੀ?
ਦੇਖੋ ਜੀ, ਇਹ ਵਿਰੋਧੀ ਪਾਰਟੀਆਂ ਤਾਂ ਇਲਜ਼ਾਮ ਲਾਉਂਦੀਆਂ ਹੀ ਨੇ, ਭਾਵੇਂ ਕੋਈ ਵੀ ਹੋਵੇ।
ਜੀ ਜੀ
ਉਹ ਆਪਦੇ ਆਪ ਨੂੰ ਇਹ ਕਹਿਣਗੇ ਜੀ ਅਸੀਂ ਕੰਮ ਕੀਤੇ। ਮੈਨੂੰ ਦੱਸੋ ਵੀ ਜਦੋਂ ਕਾਂਗਰਸ ਸਰਕਾਰ ਸੀਗੀ, ਇਹ ਰੋਡਾਂ ਕਿਉਂ ਨਹੀਂ ਬਣੀਆਂ?
ਜੀ ਜੀ
ਮੈਨੂੰ ਇਸ ਗੱਲ ਦਾ ਜਵਾਬ ਦੇਣ। ਇਹ ਹੁਣ ਚਾਰ ਰੋਡਾਂ ਬਣੀਆਂ ਨੇ, ਉਸ ਟਾਈਮ ਹੀ ਬਣਵਾਈਆਂ ਜਾ ਸਕਦੀਆਂ। ਇਹ ਲਗਭਗ ਮੇਰੇ ਹਿਸਾਬ ਨਾਲ ਦਸ ਸਾਲ ਪਹਿਲਾਂ ਕਿਤੇ ਬਣੀਆਂ ਹੋਣਗੀਆਂ ਜਾਂ ਪੰਦਰਾਂ ਸਾਲ ਪਹਿਲਾਂ ਬਣੀਆਂ ਹੋਣ, ਤੇ ਇਸ ਆਮ ਆਦਮੀ ਪਾਰਟੀ ਸਰਕਾਰ 'ਚ ਬਣੀਆਂ ਨੇ।
ਜੀ ਆਮ ਤੇ ਲ- ਤੁਸੀਂ ਵਾਰਡ ਨੰਬਰ ਇੱਕ ਤੋਂ ਟਿਕਟ ਦੇ ਦਾਅਵੇਦਾਰ ਹੋ ਜੀ ਆਮ ਆਦਮੀ?
ਹਾਂਜੀ, ਦਾਅਵੇਦਾਰ ਹਾਂ ਜੀ।
ਤੇ ਕਿਸ ਕਿਸ ਤਰ੍ਹਾਂ ਦੇ ਲੋਕਾਂ ਦੇ ਕੰਮ ਤੁਹਾਨੂੰ ਲੱਗਦਾ ਹੈ ਵੀ ਸ- ਤੁਹਾਨੂੰ ਕੌਂਸਲਰ ਜਿਤਾਉਣ ਤੋਂ ਬਾਅਦ ਤੁਸੀਂ ਉਹਨਾਂ ਦੇ ਕਰਾਓਗੇ ਜੀ?
ਦੇਖੋ ਜੀ, ਅਸੀਂ ਅੱਗੇ ਵੀ ਪੰਜ ਸਾਲ ਤੋਂ ਪਾਰਟੀ ਦੀ ਸੇਵਾ ਕਰ ਰਹੇ ਹਾਂ, ਵਾਰਡ ਦੀ ਸੇਵਾ ਕਰ ਰਹੇ ਹਾਂ।
ਜੀ ਜੀ
ਜੇ ਪਾਰਟੀ ਨੇ ਵੀ ਕੋਈ ਕੰਮ ਦਿੱਤਾ ਤਾਂ ਅਸੀਂ ਉਹ ਕੀਤਾ।
ਜੀ
ਸਾਡੇ ਵਾਰਡ ਦੇ ਵਿੱਚ ਕੋਈ ਸਮੱਸਿਆ ਨਹੀਂ ਹੈ ਕਿਸੇ ਤਰ੍ਹਾਂ ਦੀ ਵੀ।
ਜੀ ਜੀ
ਸੀਵਰੇਜ ਦੀ ਦੇਖ ਲਓ, ਸੀਵਰੇਜ ਵੀ ਬਿਲਕੁਲ ਸਹੀ ਹੈ।
ਜੀ
ਪਾਣੀ ਦੀ ਸਮੱਸਿਆ ਇੱਕ ਬੈਂਕ ਕਲੋਨੀ ਥੋੜੀ ਪ੍ਰੋਬਲਮ ਆ ਰਹੀ ਹੈ, ਉਹ ਕੋਈ ਗੰਦਾ ਪਾਣੀ ਵਗੈਰਾ ਟੂਟੀਆਂ ਰਾਹੀਂ ਆ ਰਿਹਾ, ਉਹਦਾ ਵੀ ਜਲਦੀ ਅਸੀਂ ਉਹ ਹੱਲ ਕਰਵਾ ਦਿਆਂਗੇ।
ਜੀ ਜੀ। ਹਾਂ। ਲੋਕਾਂ ਨੂੰ ਕੀ, ਆਰੇ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਵਾਰਡ ਵਾਸੀਆਂ ਨੂੰ ਆਉਣ ਵਾਲੇ ਨਵੇਂ ਸਾਲ ਦੋ ਹਜ਼ਾਰ ਛੱਬੀ ਦੀਆਂ ਮੁਬਾਰਕਾਂ ਦਿੰਦਾ ਤੇ ਅੱਗੇ ਹੀ ਮੈਂ ਅਪੀਲ ਕਰਦਾ ਕਿ ਮੇਰਾ ਸਾਥ ਦਿਓ ਤੇ ਆਪਾਂ ਇੱਕ ਚੰਗਾ ਐਮਸੀ ਬਣਾਈਏ ਜਿਹੜਾ ਤੁਹਾਡੇ ਵਿੱਚ ਰਹਿ ਕੇ ਵਾਰਡ ਦੀ ਸੇਵਾ ਕਰ ਸਕੇ।
ਜੀ ਜੀ ਜੀ। ਤੇ ਜੇ ਪਹਿਲੇ ਵਾਲੇ ਐਮਸੀ ਦੀ ਗੱਲ ਕੀਤੀ ਜਾਵੇ, ਉਹ ਆਮ ਆਦਮੀ ਪਾਰਟੀ ਤੋਂ ਸੀ, ਅ, ਭਜਨ ਲਾਲ ਜੀ ਦੇ ਪਰਿਵਾਰ ਚੋਂ, ਉਹਨੂੰ ਕਿਵੇਂ ਵੇਖਦੇ ਹੋ ਜੀ?
ਹਾਂਜੀ ਹਾਂਜੀ।
ਉਹ ਤੁਹਾਡੇ ਵਾਰਡ ਤੋਂ ਸੀ।
ਦੇਖੋ ਜੀ, ਉਹਨਾਂ ਨੇ ਧਰਨੇ ਤੋਂ ਇਲਾਵਾ ਕੰਮ ਹੀ ਨਹੀਂ ਕੀਤਾ ਜੀ।
ਜੀ
ਇਹ ਤਾਂ ਵਾਰਡ ਵਾਸੀਆਂ ਨੂੰ ਪਤਾ, ਜੋ ਵੀ ਕੰਮ ਹੁੰਦੇ ਨੇ ਜਿਹੜਾ ਮਿਊਨਿਸਪਲ ਕਮੇਟੀ ਦੇ ਅਫਸਰ ਹੁੰਦੇ ਨੇ ਉਹਨਾਂ ਨਾਲ ਮਿਲ ਕੇ ਕੀਤੇ ਜਾਂਦੇ ਨੇ।
ਜੀ ਜੀ
ਜੇ ਆਪਾਂ ਗੱਲ ਗੱਲ ਤੇ ਧਰਨਾ ਲਾਈਏ ਤਾਂ ਉਹ ਬਿਲਕੁਲ ਗਲਤ ਹੈ ਜੀ।
ਜੀ। ਉਹਨਾਂ ਵੱਲੋਂ ਪਾਰਟੀ ਛੱਡ ਦਿੱਤੀ ਗਈ ਸੀ ਇਸ ਸਾਲ ਦੋ ਹਜ਼ਾਰ ਪੱਚੀ ਵਿੱਚ, ਸੀਪੀਆਈ ਵਿੱਚ ਚਲੇ ਗਏ ਸੀ।
ਹਾਂਜੀ,
ਉਹਨਾਂ ਦਾ ਇਹ ਕਹਿਣਾ ਸੀ ਅਸੀਂ ਪਾਰਟੀ ਸਟੈਂਡ ਕੀਤੀ, ਪਰ ਪਾਰਟੀ ਆਦੇ ਮੁੱਦਿਆਂ ਤੋਂ ਭਟਕ ਗਈ ਤੇ ਬਾਹਰੀ ਲੋਕਾਂ ਨੂੰ, ਭਾਵੇਂ ਉਹਨਾਂ ਨੇ ਤੁਹਾਡਾ ਨਾਮ ਵੀ ਲਾਇਆ ਵੀ ਕਾਂਗਰਸੀਆਂ ਨੂੰ ਜਾਂ ਭਾਜਪਾ ਵਾਲਿਆਂ ਨੂੰ ਅੰਦਰ ਲਿਆ ਰਹੀ ਹੈ ਤੇ ਆਮ ਪਾਰਟੀ ਦੇ ਲੋਕਾਂ ਨੂੰ ਬਾਹਰ ਕੱਢ ਰਹੀ ਹੈ।
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਕਾਂਗਰਸ ਪਾਰਟੀ ਨੇ ਬਕਾਇਦਾ ਪਾਰਟੀ ਤੋਂ ਕੱਢ ਦਿੱਤਾ ਸੀਗਾ, ਕਿਉਂਕਿ ਉਹਨਾਂ ਦਾ ਐਲੀਗੇਸ਼ਨ ਸੀ ਆਮ ਆਦਮੀ ਪਾਰਟੀ ਦੀ ਇਹਨਾਂ ਨੇ ਸਪੋਰਟ ਕੀਤੀ ਹੈ।
ਜੀ ਜੀ
ਪਰ ਸਪੋਰਟ ਨਹੀਂ, ਅਸੀਂ ਤਾਂ ਪਹਿਲਾਂ ਹੀ ਜੁਆਇਨਿੰਗ ਕਰ ਗਏ ਸੀ।
ਜੀ
ਉਹਨਾਂ ਦੇ ਕੱਢਣ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਪਾਰਟੀ ਜੁਆਇਨ ਕੀਤੀ ਹੈ, ਬਕਾਇਦਾ ਐਮਐਲਏ ਸਾਹਿਬ ਦੇ ਨਾਲ ਤੋਰ ਕੇ ਵੋਟਾਂ ਮੰਗੀਆਂ ਨੇ ਤੇ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ।
ਜੀ ਜੀ। ਉਹਨਾਂ ਦਾ ਇਹੀ ਕਹਿਣਾ ਵੀ ਅਸੀਂ ਟਕਸਾਲੀ ਆਮ ਆਦਮੀ ਦੇ ਸੀ, ਸਾਡੀ ਸਾਡੇ ਨਾਲ ਧੱਕਾ ਕੀਤਾ ਗਿਆ।
ਨਹੀਂ, ਇਹਦੇ ਟਕਸਾਲੀ ਦੇਖੋ ਦੇਖੋ ਮੇਰੀ ਗੱਲ ਸੁਣੋ, ਟਕਸਾਲੀ ਨਹੀਂ ਹੁੰਦੇ।
ਜੀ
ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਸ਼ੇਰ ਸਿੰਘ ਘੁਬਾਇਆ ਜੀ, ਦਵਿੰਦਰ ਘੁਬਾਇਆ ਜੀ ਕਾਂਗਰਸ ਤੋਂ, ਅਕਾਲੀ ਦਲ ਤੋਂ ਕਾਂਗਰਸ ਵਿੱਚ ਆਏ ਨੇ, ਤੇ ਡਾਕਟਰ ਮਹਿੰਦਰ ਕੁਮਾਰ ਰੇਨਵਾ ਟਕਸਾਲੀ ਸੀਗੇ, ਠੀਕ ਹੈ ਜੀ, ਉਹਨਾਂ ਨੂੰ ਵੀ ਤਾਂ ਆਊਟ ਕੀਤਾ ਹੀ ਗਿਆ ਜੀ।
ਜੀ ਜੀ ਜੀ।
ਇਹਦੇ ਵਿੱਚ ਕੋਈ ਟਕਸਾਲੀ ਨਹੀਂ ਕੁਛ, ਜਿਹੜਾ ਪਾਰਟੀ ਦੇ ਨਾਲ ਜੁੜੇਗਾ, ਪਾਰਟੀ ਦੇ ਚੰਗੇ ਕੰਮ ਕਰੇਗਾ ਪਾਰਟੀ ਵਾਸਤੇ, ਪਾਰਟੀ ਉਹਨੂੰ ਅੱਗੇ ਕਰੇਗੀ ਕਰੇਗੀ।
ਤੁਹਾਨੂੰ ਪੂਰਾ ਵਿਸ਼ਵਾਸ ਹੈ ਵੀ ਤੁਹਾਨੂੰ ਟਿਕਟ ਵੀ ਐਤਕੀ ਇਸ ਵਾਰ ਮਿਲੇਗੀ ਵਿਧਾਇਕ ਵੱਲੋਂ?
ਦੇਖੋ ਜੀ, ਮੈਂ ਤਾਂ ਟਿਕਟ ਦੀ ਮੰਗ ਕਰ ਰਿਹਾ, ਐਮਐਲਏ ਸਾਹਿਬ ਪਾਰਟੀ ਜੋ ਜੇ ਟਿਕਟ ਦੇਣਗੇ ਤੇ ਅਸੀਂ ਟਿਕਟ ਐਮਸੀ ਇਲੈਕਸ਼ਨ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਜੀ।
ਜੀ। ਪਾਰਟੀ ਚੋੜਾ ਪਾ।
ਆਰੇ ਵਾਰਡ ਵਾਸੀਆਂ ਨੂੰ ਜਾਂ ਫਾਜ਼ਿਲਕਾ ਵਾਸੀਆਂ ਨੂੰ ਪੱਚੀ ਵਾਰਡਾਂ ਦੇ ਵਿੱਚ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦਾ ਜੀ, ਤੁਸੀਂ ਆਉਣ ਵਾਲੀ ਐਮਸੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦਾ ਬੋਰਡ ਬਣਵਾਓ ਜੀ ਤੇ ਅਤੇ ਸ਼ਹਿਰ ਦਾ ਵਿਕਾਸ ਕਰਵਾਉਣ ਵਿੱਚ ਸਾਥ ਦਿਓ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।